ਤਨ ਇਹ ਥਾ ਰੂਪਿੰਦ ਕੁੰਨ ਗਾਰੇ ਗੁਰਦੁਆਰਾ ਸਾਹਿਬ ਦੇ ਅੰਦਰ ਮੌਜੂਦ ਆ ਉਹ ਥਾ ਜਿੱਥੇ ਕਿ ਪਹਿਲਾ ਬਾਗ ਸੀ ਔਰ ਗੁਰਦੁਆਰਾ ਸਾਹਿਬ ਬਣਿਆ ਆ ਕਿਸੇ ਬਾਗ ਦੇ ਵਿੱਚ ਇੱਕ ਖੂਈ ਵੀ ਬਣੀ ਹੋਈ ਆ ਇੱਥੇ ਬਾਗ ਵੀ ਐਸੇ ਟਾਈਮ ਇੱਥੇ ਐਸੇ ਤਰੀਕੇ ਨਾਲ ਅੰਬਾ ਦੇ ਰਕਤ ਸੀਗੇ ਐਸੇ ਤਰੀਕੇ ਨਾਲ ਇੱਕ ਵੱਡਾ ਬਾਗ ਸੀ ਬਾਗ ਦੇ ਵਿੱਚ ਹੀ ਜਾ ਕੇ ਦੋਨਾਂ ਦਾ ਮਿਲਨ ਹੁੰਦਾ ਹੈ ਦੋਨੋਂ ਜਾਣੇ ਗੁਰੂ ਗੋਬਿੰਦ ਸਿੰਘ ਜੀ ਦੇ ਘਰ ਤੇ ਇੱਕ ਬਾਧਰ ਦੀ ਇੱਕ ਦੂਜੇ ਨੂੰ ਮਿਲਦੇ ਨੇ ਗੁਰਦੁਆਰਾ ਸਾਹਿਬ ਦੇ ਅੰਦਰ ਮੌਜੂਦ ਆ ਉਹ ਥਾਂ ਜਿੱਥੇ ਕਿ ਪਹਿਲਾਂ ਬਾਗ ਸੀ ਹੁਣ ਗੁਰਦੁਆਰਾ ਸਾਹਿਬ ਬਣਿਆ ਆ ਕਿਉਂਕਿ ਐਸੇ ਬਾਗ ਦੇ ਵਿੱਚ ਇੱਕ ਖੂਈ ਵੀ ਬਣੀ ਹੋਈ ਆ ਤੇ ਬਾਗ ਵੀ ਹੈ ਇਸ ਸਮੇਂ ਤਸਵੀਰਾਂ ਤੁਹਾਨੂੰ ਦਿਖਾਉ ਰਿਹਾ ਦੇਖੋ ਹੁਣ ਬਹੁਤ ਸਾਰਾ ਹਾਲਾਂਕਿ ਇਹ ਬਦਲ ਚੁੱਕਿਆ ਪਰ ਕਿਸੇ ਟਾਈਮ ਇੱਥੇ ਇਸੇ ਤਰੀਕੇ ਨਾਲ ਅੰਬਾ ਦੇ ਰਕਤ ਸੀਗੇ ਇਸੇ ਤਰੀਕੇ ਨਾਲ ਇੱਕ ਵੱਡਾ ਬਾਗ ਸੀ ਇਸ ਬਾਗ ਦੇ ਵਿੱਚ ਹੀ ਜਾ ਕੇ ਦੋਨੋਂ ਦਾ ਮਿਲਨ ਹੁੰਦਾ ਦੋਨੋਂ ਜਾਣੇ ਗੁਰਗੋਬੀ ਸਿੰਘ ਜੀ ਦੇ ਗੁਰਤੇਗਹਾਦਰ ਜੀ ਇੱਕ ਦੂਜੇ ਨੂੰ ਮਿਲਦੇ ਨੇ ਹਾਲਾਂਕਿ ਗੁਰਦੁਆਰਾ ਸਾਹਿਬ ਦੇ ਆਲੇ-ਦੁਆਲੇ ਉਸੇ ਤਰੀਕੇ ਨਾਲ ਬਾਗ ਹੈ ਇਤਿਹਾਸੇ ਖੂਬੀ ਇੱਥੇ ਮੌਜੂਦ ਹੈ ਇੱਕ ਖੂਈ ਆ ਜਿਹੜੀ ਤੁਹਾਨੂੰ ਇਸ ਸਮੇਂ ਇਤਿਹਾਸਿਕ ਅਸੀਂ ਦਿਖਾ ਰਹੇ ਆ ਇਹ ਖੂਈ ਦੇ ਵਿੱਚੋਂ ਹੀ ਪਾਣੀ ਜਿਹੜਾ ਪੀਤਾ ਜਾਂਦਾ ਸੀ ਜਦ ਇੱਥੇ ਸੰਗਤਾਂ ਪੁੱ ਗੁਰਗੋਬੀ ਸਿੰਘ ਜੀ ਜਿਹੜੇ ਗੁਰੂ ਤੇਗ ਬਹਾਦਰ ਜੀ ਉਹ ਪ੍ਰਵਚਨ ਕਰਿਆ ਕਰਦੇ ਸਨ ਇੱਥੇ ਬਹਿ ਕੇ ਹੀ ਗੁਰਗੋਬੀ ਸਿੰਘ ਜੀ ਨਾਲ ਜਿਹੜਾ ਉਹਨਾਂ ਦਾ ਮੇਲ ਹੋਇਆ ਸੀ ਸੋ ਇਹ ਪਵਿੱਤਰ ਖੂਈ ਆ ਜਿਹਦੇ ਦਰਸ਼ਨ ਤੁਹਾਨੂੰ ਅਸੀਂ ਕਰਾ ਰਿਆ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ ਦੇ ਅੰਦਰ ਦੇ ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡਾ ਸਾਂਝਿਆ ਕਰ ਰਿਹਾ ਹਾਲਾਂਕਿ ਇੱਥੇ ਸੰਗਤਾਂ ਇਸ ਖੂਈ ਦਾ ਹਜੇ ਵੀ ਜਲ ਪਿੰਦੀਆਂ ਨਜ਼ਰ ਆਉਂਦੀਆਂ ਨੇ ਇਹ ਖੂਈ ਦੇ ਵਿੱਚੋਂ ਹਜੇ ਵੀ ਜਿਹੜਾ ਜਲ ਜਿਹੜਾ ਆ ਉਹ ਬਾਲਟੀਆਂ ਰਾਹੀਂ ਕੰਢਿਆ ਜਾਂਦਾ ਬਾਹਰ ਫਰਿਆ ਜਾਂਦਾ ਜਿੱਥੇ ਸੰਗਤਾਂ ਆ ਕੇ ਜਿਹੜੀਆਂ ਜਲ ਪਿੰਦੀਆਂ ਨੇ ਕਿਉਂਕਿ ਇਹ ਖੂਈ ਜਿਹੜੀ ਉਸ ਬਾਗ ਦੇ ਜਿੱਥੇ ਬੈਠ ਕੇ ਸੰਗਤਾਂ ਨੂੰ ਦਰਸ਼ਨ ਦਿਆ ਕਰਦੇ ਸਨ ਗੁਰਤੇਗ ਬਹਾਦਰ ਸਾਹਿਬ ਜਿੱਥੇ ਬੈਠ ਕੇ ਉਸ ਪਰਮਾਤਮਾ ਦੀ ਉਸਤਤ ਕਰਿਆ ਕਰਦੇ ਸਨ ਨਾਮ ਜਪਿਆ ਕਰਦੇ ਸਨ ਉਹ ਥਾਂ ਹੈ ਉਹ ਪਵਿੱਤਰ ਖੂਈ ਆ ਜਿਹਦਾ ਜਲ ਜਿਹੜਾ ਆ ਇੱਥੇ ਪਰਿਆ ਜਾਂਦਾ ਜਿਹਦਾ ਜਲ ਇਥੋਂ ਆ ਕੇ ਕਾ ਸੰਗਤਾਂ ਲੈਂਦੀਆਂ ਨਜ਼ਰ ਆਉਂਦੀਆਂ ਰਖੂ ਹੈਗਾ ਜਦੋਂ ਨੌਵੇਂ ਪਾਤਸ਼ਾਹ ਜੀ ਇਸ ਸਥਾਨ ਵਿਖੇ ਆਏ ਉਹਨਾਂ ਦੇ ਚਰਨ ਪੈਂਦੇ ਬਾਗ ਹਰਾ ਪਰਾ ਹੋ ਗਿਆ ਇਹ ਜਿਹੜਾ ਬਾਗ ਸੀ ਰਹੀਮ ਬਖਸ਼ ਕਰੀਮ ਬਖਸ਼ ਨਵਾਬਦਾ ਸੀ ਜਦੋਂ ਨਵਾਬ ਨੇ ਆਖਿਆ ਕਿ ਗੁਰੂ ਸਾਹਿਬ ਜੀ ਸਾਡੇ ਜਿਹੜੇ ਬੇਗਮ ਹੈ ਨੇ ਉਹਨਾਂ ਨੂੰ ਕੁਸਟ ਰੋਗ ਤੋਂ ਪ੍ਰੀਤ ਨੇ ਤੇ ਸਾਡਾ ਕੋਈ ਸੰਤਾਨ ਔਲਾਦ ਨਹੀਂ ਹੈਗਾ ਤਾਂ ਗੁਰੂ ਸਾਹਿਬ ਜੀ ਨੇ ਆਖਿਆ ਕਿ ਉਹਨਾਂ ਨੂੰ ਲੈ ਕੇ ਆਓ ਜਦੋਂ ਲੈ ਕੇ ਆਏ ਤਾਂ ਗੁਰੂ ਸਾਹਿਬ ਜੀ ਨੇ ਆਖਿਆ ਇਸ ਖੂਹ ਦੇ ਜਲ ਨਾਲ ਇਸ਼ਨਾਨ ਕਰਾਓ ਜਦੋਂ ਇਹ ਖੂਹ ਖੂਦ ਦੇ ਨਾਲ ਇਸ਼ਨਾਨ ਕਰਾਇਆ ਤਾਂ ਉਹਨਾਂ ਦਾ ਰੋਗ ਦੂਰ ਹੋ ਗਿਆ ਤਾਂ ਗੁਰੂ ਸਾਹਿਬ ਜੀ ਇੱਥੇ ਨਾਮਦਾਨ ਅਤੇ ਇਸ਼ਨਾਨ ਦਾ ਬਰ ਦਿੱਤੇ ਨੇ ਇਸ ਖੂਦ ਦੇ ਜਲ ਦੇ ਨਾਲ ਸਤਮੀ ਦੇ ਸਤਮੀ 12 ਸਤਮੀ ਜੋ ਵੀ ਇਸ਼ਨਾਨ ਕਰਨਗੇ ਜਿਨ੍ਹਾਂ ਦੇ ਘਰਾਂ ਵਿੱਚ ਕੋਈ ਔਲਾਦ ਨਹੀਂ ਉਹਨਾਂ ਨੂੰ ਸੰਤਾਨ ਦੀ ਪ੍ਰਾਪਤੀ ਹੋਏਗੀ ਤੇ ਜਿਹੜੇ ਰੋਗੀ ਦੁਖੀ ਹੋਣਗੇ ਉਹਨਾਂ ਦੇ ਰੋਗ ਦੁੱਖ ਦੂਰ ਹੋ ਜਾਣਗੇ ਇਸ ਸਥਾਨ ਵਿਖੇ 9ਵੇਂ ਅਤੇ 10ਵੇਂ ਪਾਸਾ ਜੀ ਦਾ ਪਿਤਾ ਤੇ ਪੁੱਤਰ ਦਾ ਮਿਲਾਪ ਪਹਿਲੀ ਵਾਰ ਇਸੇ ਬਾਗ ਵਿਖੇ ਹੋਇਆ ਸੀਗਾ ਗੁਰੂ ਕਾ ਬਾਗ ਸ੍ਰੀ ਪਟਨਾ ਸਾਹਿਬ ਦੀ ਪਾਵਨ ਧਰਤੀ ਤੇ ਖੜੋਤੇ ਹੋਏ ਆ ਇਹ ਉਹ ਸਥਾਨ ਹੈ ਜਿੱਥੇ ਪਹਿਲੀ ਵਾਰ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਮਿਲਾਪ ਹੋਇਆ ਤੇ ਇਤਿਹਾਸ ਵਿੱਚ ਬੜੀ ਪਿਆਰੀ ਇੱਕ ਘਟਨਾ ਹੈ ਕਿ ਗੁਰੂ ਤੇਗ ਬਹਾਦਰ ਜੀ ਦੇ ਅਨੰਦ ਕਾਰਜ 1633 ਵਿੱਚ ਕਰਤਾਰਪੁਰ ਸਾਹਿਬ ਹੋਏ ਉਤੋਂ ਬਾਅਦ ਜੇ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦੀ ਗੱਲ ਕਰਦੇ ਆ ਤਾਂ ਉਹਨਾਂ ਦਾ ਪ੍ਰਕਾਸ਼ 1666 ਵਿੱਚ ਸ੍ਰੀ ਹਰਮੰਦਰ ਜੀ ਪਟਨਾ ਵਿਖੇ ਹੋਇਆ। ਸਾਲਸਰਾਏ ਜੋਰੀ ਦੀ ਹਵੇਲੀ ਵਿੱਚ ਉਸ ਵੇਲੇ ਗੁਰੂ ਤੇਗ ਬਹਾਦਰ ਪਾਦਸ਼ਾਹ ਠਾਕੇ ਵਿਖੇ ਸੀ ਪ੍ਰਚਾਰ ਲਈ ਗੁਰੂ ਜੀ ਨੇ ਆਪਣੇ ਹੁਕਮਨਾਮੇ ਪਟਨਾ ਸਾਹਿਬ ਦੀ ਸੰਗਤ ਲਈ ਭੇਜੇ ਪਰ ਇਹ ਜਿਹੜਾ ਸਥਾਨ ਹੈ ਇਸ ਲਈ ਮਹਾਨ ਪਵਿੱਤਰ ਬਣ ਜਾਂਦਾ ਹੈ ਕਿ ਗੁਰੂ ਤੇਗ ਬਹਾਦਰ ਜੀ ਨੂੰ ਆਪਣੇ ਪੁੱਤਰ ਦੇ ਜਦੋਂ دیدار ਕੀਤੇ ਪਹਿਲੀ ਵਾਰ ਆ ਪਹਿਲੀ ਵਾਰ ਹੀ ਪੁੱਤਰ ਨੇ ਪਿਤਾ ਨੂੰ ਵੇਖਿਆ ਤੇ ਪਿਤਾ ਨੇ ਪੁੱਤਰ ਨੂੰ ਵੇਖਿਆ ਤੇ ਇਹ ਵੀ ਇਤਿਹਾਸ ਵਿੱਚ ਆਉਂਦਾ ਵੀ ਇਹ ਬਾਗ ਜਿਹੜਾ ਸੀ ਇਸ ਮਿਲਾਪ ਦੀ ਜਿੱਥੇ ਗਵਾਹੀ ਪਰਦਾ ਉੱਥੇ ਬਾਗ ਵੀ ਜਿਹੜਾ ਸੀ ਇੱਕ ਤਰ੍ਹਾਂ ਦੇ ਨਾਲ ਹਰਿਆ ਭਰਿਆ ਹੋ ਗਿਆ ਗੋਬਿੰਦ ਕੀ ਐਸੀ ਕੌਰ ਕਮਾਈ ਗੋਬਿੰਦ ਕੀ ਐਸੀ ਦੁਬਾਰਾ ਸਾਹਿਬ ਦੇ ਦਰਸ਼ਨ ਕਰਨ ਤੋਂ ਪਹਿਲਾਂ ਦਰਸ਼ਨ ਕਰਾਂਗੇ ਉਸ ਇਤਿਹਾਸਿਕ ਨਿੰਮ ਦੇ ਦਰਖਤ ਦੇ ਜਿਸ ਨੂੰ ਦਤਨ ਸਾਹਿਬ ਨਾਲ ਜਾਣਿਆ ਜਾਂਦਾ ਗੁਰੂ ਤੇਗ ਬਹਾਦਰ ਜੀ ਨੇ ਦਤਨ ਕਰਦਿਆਂ ਹੋਇਆ ਇਸ ਧਾਤ ਨੂੰ ਧਰਤੀ 'ਚ ਘੜ ਦਿੱਤਾ ਸੀ ਉੱਥੇ ਆਪਣਾ ਕੜਾ ਵੀ ਰੱਖਿਆ ਸੀ ਤੇ ਆਖਿਰਕਾਰ ਉਹ ਦਤਨ ਦਾ ਇੱਕ ਪੂਰਾ ਨਿੰਮ ਦਾ ਦਰਖਤ ਬਣਦਾ ਤੇ ਜਦ ਦਰਖਤ ਹੁਣ ਵਿਰਧ ਹੋ ਚੁੱਕਿਆ ਟੁੱਟ ਕੇ ਜਿਹੜਾ ਉਹ गिर ਚੁੱਕਿਆ ਫੁੱਟ ਚੁੱਕਿਆ ਤਾਂ ਉਸ ਤੋਂ ਬਾਅਦ ਇੱਥੇ ਜਿਹੜਾ ਆ ਉਹ ਕੜਾ ਜਿਹੜਾ ਤੋਂ ਨਿਕਲਿਆ ਸੀ ਉਹ ਅੰਦਰ ਮੌਜੂਦ ਹੈ ਦਤਨ ਸਾਹਿਬ ਦੇ ਨਾਂ ਨਾਲ ਇਸ ਦਰਖਤ ਨੂੰ ਜਾਣਿਆ ਜਾਂਦਾ ਹੈ ਬਹੁਤ ਵਿਰਧ ਅਵਸਥਾ ਹੋਣ ਦੇ ਕਾਰਨ ਆਖਿਰਕਾਰ ਇਹ ਜਿਹੜਾ ਦਰਖਤ ਉਹ गिर ਚੁੱਕਿਆ ਹੈ ਕਿਉਂਕਿ ਗੁਰੂ ਸਾਹਿਬ ਦੇ ਹੱਥੀ ਲਾਇਆ ਗਿਆ ਸੀ ਪਰ ਹਰਾ ਪਰਾ ਹਜੇ ਵੀ ਨਜ਼ਰ ਆਉਂਦਾ ਹਰੇ ਵੀ ਹਰਾਇਆ ਦਰਖਤ ਨਜ਼ਰ ਆਉਂਦਾ ਜਿਹੜਾ ਨਿੰਮ ਦਾ ਹੈ ਪਰ ਇਹਦੀ ਯਾਦ ਦੇ ਵਿੱਚ ਇੱਕ ਹੋਰ ਜਿਹੜਾ ਆ ਦਰਖਤ ਜਿਹੜਾ ਉਹ ਲਾ ਦਿੱਤਾ ਗਿਆ ਸੀ ਬੂਟਾ ਲਾਇਆ ਗਿਆ ਸੀ ਜਿਸ ਨੂੰ ਜਤਨਸਾਹ ਦੇ ਨਾਮ ਨਾਲ ਹੀ ਜਾਣਿਆ ਜਾਂਦਾ ਗੁਰਦੁਆਰਾ ਸਾਹਿਬ ਦੇ ਬਿਲਕੁਲ ਐਂਟਰੀ ਤੇ ਉਹ ਸਾਹ ਦੀ ਐਂਟਰੀ ਤੇ ਜਿੱਥੇ ਗੁਰਤੇਗ ਬਹਾਦਰ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਮਿਲਨ ਹੁੰਦਾ ਉੱਥੇ ਹੀ ਬਾਹਰ ਹੈ ਮੌਜੂਦ ਹੈ ਇੱਥੇ ਬਹੁਤ ਸਾਰੇ ਲੋਕ ਵੱਖ-ਵੱਖ ਜਿਹੜੇ ਨੇ ਉਹ ਦਰਖਤ ਜਿਹੜੇ ਇੱਥੇ ਪੇਂਟ ਕਰਦੇ ਨੇ ਤਾਂ ਕਿ ਇੱਥੇ ਲਾਏ ਜਾਣ ਗੁਰੂ ਕਾ ਬਾਗ ਹਰਿਆ ਭਰਿਆ ਰਹੇ ਸੋ ਇਹ ਗੁਰੂ ਕਾ ਬਾਗ ਹੈ ਜਿਹੜਾ ਇਸ ਸਮੇ ਇੱਥੇ ਨਜ਼ਰ ਆਉਂਦਾ ਇਹ ਗੁਰਦੁਆਰਾ ਸਾਹਿਬ ਦੇ ਬਾਹਰੋਂ ਉਹ ਇਤਿਹਾਸਿਕ ਦਰਖਤ ਉਹ ਨਿੰਮ ਦਾ ਦਰਖਤ ਜਿਹੜਾ ਕਿ ਖੁਦ ਗੁਰੂ ਸਾਹਿਬ ਨੇ ਇੱਥੇ ਗੱਡ ਇਸ ਨੂੰ ਦਰਖਤ ਦਾ ਰੂਪ ਦਿੱਤਾ ਸੀ ਇਸ ਦੇ ਵਿੱਚ ਆਪਣਾ ਕੜਾ ਰੱਖਿਆ ਸੀ ਕੜਾ ਅੰਦਰ ਮੌਜੂਦ ਆ ਉਸ